ਜਿੱਥੇ ਉਸ ਵਕਤ ਦੇ ਇਸਲਾਮੀ ਰਾਜਵਾਲਿਆਂ ਨੇ ਸਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਔਰ ਕਿਸੇ ਵਕਤ ਉਹਨਾਂ ਨੇ ਮੰਨਿਆ ਹੋਗਾ ਇਹ ਗੱਲ ਮੁੱਕ ਗਈ ਪਰ ਅੱਜ ਉਸੇ ਧਰਤੀ ਦੇ ਗੁਰੂ ਨਾਨਕ ਪਾਤਸ਼ਾਹ ਦੇ ਵਾਕ ਗੂੰਜ ਰਹੇ ਆ ਧਰਤੀ ਤੇ ਗੁਰੂ ਸਾਹਿਬ ਦੇ ਸਹਿਬਜ਼ਾਦਿਆਂ ਦੇ ਨਿਸ਼ਾਨ ਝੂਲਦੇ ਆ ਇਹ ਸਾਨੂੰ ਸਿੱਖਾਂ ਨੂੰ ਹਮੇਸ਼ਾ ਪ੍ਰੇਰਣਾ ਦਿੰਦੀ ਆ ਧਰਤੀ ਊੜ ਨਿਖਟਾ ਨਾਨਕਾ ਓੜਕ ਸੱਚ ਰਹੀ ਦੁਨੀਆ ਤੇ ਸੱਚੀ ਹਮੇਸ਼ਾ ਰਹਿਣਾ ਰਾਜ ਗੁਰੂ ਦਸਾਹ ਦਾ ਰਹਿਣਾ ਮੈਂ ਅਰਦਾਸ ਕੀਤੀ ਆ ਗੁਰੂ ਕੇ ਸਹਬਜ਼ਾਦਿਆਂ ਦੇ ਅੱਗੇ ਕਿ ਪਾਤਸ਼ਾਹ ਪੰਥ ਨੂੰ ਚੜ੍ਹਦੀ ਕਲਾ ਦੇਣੀ ਪੰਥ ਚ ਏਕਤਾ ਤੇ ਇਤفاق ਤੇ ਨਾਲ ਦੀ ਨਾਲ ਪਾਤਸ਼ਾਹ ਅੱਜ ਤੋਂ ਸਾਨੂੰ ਸੇਵਾ ਲਈ ਆ ਪਾਤਸ਼ਾਹ ਨੇ ਆਵਾਜ਼ ਮਾਰ ਕੇ ਆਖਰੀ ਸਾਹ ਤੱਕ ਗੁਰੂ ਗ੍ਰੰਥ ਸਾਹਿਬ ਦੀ ਤੇ ਗੁਰੂ ਪੰਥ ਦੀ ਸੇਵਾ ਕਰਦੇ ਰਹੀਏ ਮੇਰਾ ਰੂਮ ਰੂਮ ਇਸ ਸਰਹੰਦ ਦੀ ਧਰਤੀ ਨੂੰ ਸਰਹੰਦ ਦੀਆਂ ਦੀਵਾਰਾਂ ਨੂੰ ਤੇ ਠੰਡੇ ਬੁਰਜ ਨੂੰ ਸਮਰਪਤਾ ਇਹ ਧਰਤੀ ਸਿੱਖਾਂ ਲਈ ਹਮੇਸ਼ਾ ਪ੍ਰੇਰਣਾ ਸਰੋਤਾ ਉਹ ਰਟੀਆਂ ਰਟੇਲ ਵਾਈ ਜਾ ਰਹੇ ਤੋਂ ਜੇ ਹਿੰਦੁਸਤਾਨ 'ਚ ਚੜ੍ਹਦੀ ਕਲਾ ਪੈਦਾ ਕਰਨੀ, ਦ੍ਰਿੜਤਾ ਪੈਦਾ ਕਰਨੀ ਆ ਚੱਪੜ ਚਿੜੀ ਪੜਾਉਣਾ ਪਊਗਾ ਤੇ ਸਰਹੰਦ ਦੀ ਦੀਵਾਰ ਪੜਾਉਣੀ ਪਊਗੀ ਜੇ ਝਾਂਡੀ ਪੜਾਉਣੀ ਆ ਤੇ ਨਨਕਾਣਾ ਸਾਹਿਬ ਦੀ ਝੰਡ ਪੜਾਓ ਜਿੱਥੇ ਆਪਣੇ ਗੁਰਦੁਆਰਿਆਂ ਤੇ ਗੁਰਤਾ ਮੱਲੀ ਭਾਈ ਲਖਮਣ ਸਿੰਘ ਧਾਰੋਵਾਲੀ ਵਰਗੇ ਜਿਉਂਦੇ ਝੰਡ ਦੇ ਨਾਲ ੜ ਗਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਜਦੋਂ ਜੋਗੀ ਅੱਲਾ ਯਾਰ ਖਾਨ ਨੂੰ ਪੜਦਾ ਵਾਂ ਤਾਂ ਜਿੱਥੇ ਉਹਨਾਂ ਨੇ ਚਮਕੌਰ ਸਾਹਿਬ ਦੇ ਬਾਰੇ ਲਿਖਿਆ बस हिंद में एक ही तीर्थ है यात्रा के लिए कटाए बाप ने बेटे जहां खुदा के लिए। ओथे नाल ही ये जो सरहंद आते सरहंद दी जेडी दीवार आ इथे गुरु के लाला साहिब ज्यादा बाबा जोरावर सिंह जी साहिब ज्यादा बाबा फतेह सिंह जी अते सत्कार जोग माता गुजरी जी जिन्ना ने धर्म दे विच परपक रहंदे हां शहादत दा प्राप्त कीती हां पर ਜਦੋਂ ਨੀਹਾਂ ਦੇ ਵਿੱਚ ਜਿਣਿਆ ਜਾ ਰਿਹਾ ਸੀ ਅਖੀਰ ਤੱਕ ਉਹਨਾਂ ਨੂੰ ਆਖਿਆ ਗਿਆ ਕਿ ਜੇ ਤੁਸੀਂ ਆਪਣਾ ਧਰਮ ਛੱਡ ਦੋ ਈਨ ਮੰਨ ਲਓ ਤੇ ਤੁਹਾਨੂੰ ਨਵਾਬੀਆਂ ਵੀ ਮਿਲਣਗੀਆਂ ਕਿ ਜਾਇਦਾਤਾ ਵੀ ਮਿਲਣਗੀਆਂ ਤੇ ਸਹਿਬ ਜਾਦਿਆਂ ਦਾ ਇੱਕੋ ਹੀ ਜਵਾਬ ਸੀ ਹਮਰੇ ਬੰਸ ਰੀਤ ਐਮ ਆਈ ਸੀ ਸਜਾਈ ਪਰ ਸਿਰ ਨਾ ਜਾਈ ਗੁਰੂ ਅਰਜਨ ਦੇਵ ਜੀ ਮਹਾਰਾਜ ਤਤੀ ਤਵੀ ਤੇ ਬਹਿ ਕੇ ਸ਼ਹੀਦ ਹੋਏ ਗੁਰੂ ਹਰਗੋਬਿੰਦ ਪਾਤਸ਼ਾਹ ਨੇ 4 ਯੁੱਧ ਕੀਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਮਨੁੱਖੀ ਅਧਿਕਾਰਾਂ ਦੇ ਲਈ ਤੇ ਤਿਲਕ ਜੰਜੂ ਦੀ ਰਾਖੀ ਲਈ ਦਿੱਲੀ ਦੇ ਚਾਂਦਨੀ ਚੌਂਕ 'ਚ ਸ਼ਹਾਦਤ ਪਾਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਸ ਵਕਤ ਦੀ ਹਕੂਮਤ ਨੂੰ ਦੱਸਿਆ ਕਿ ਹੱਕ ਸੱਚ ਦੇ ਲਈ ਅਸੀਂ ਕਿਵੇਂ ਜੂਝਦੇ ਆਂ ਔਰ ਗੁਰੂ ਕੇ ਸਿੱਖਾਂ ਨੇ ਸ਼ਹਾਦਤ ਪ੍ਰਾਪਤ ਕੀਤੀਆਂ ਇਸ ਕਰਕੇ ਉਦੋਂ ਗੁਰੂ ਕੇ ਲਾਲਾ ਨੇ ਆਖਿਆ ਸੀ ਕਿ ਕੋਈ ਵੀ ਤਾਕਤ ਨਾ ਝੁਕਾ ਸਕਦੀ ਆ ਨਾ ਹਰਾ ਸਕਦੀ ਆ ਮੇਰੇ ਚੰਗੇ ਭਾਗ ਆ ਕਿਉਂਕਿ ਮੈਂ ਅੱਗੇ ਵੀ ਇੱਥੇ ਬਹੁਤ ਆਉਂਦਾ ਰਿਆਂ ਔਰ ਮੈਨੂੰ ਚੇਤੇ ਆ ਇੱਕ ਵਾਰੀ ਰੈੱਡ ਫਲੂ ਆਇਆ ਸੀ ਕਿ ਅਸੀਂ ਜਿਹੜੀ ਸੰਸਥਾ ਚਲਾਉਂਦੇ ਸਾਰੇ ਬੱਚਿਆਂ ਦੀਆਂ ਅੱਖਾਂ ਖਰਾਬ ਹੋ ਗਈਆਂ ਅਸੀਂ ਮੇਰੀਆਂ ਵੀ ਹੋ ਗਈਆਂ ਅਸੀਂ ਸਿੱਖ ਨੂੰ ਗੁਰੂ ਦਾ ਆਸਰਾ ਮੈਂ ਇੱਥੇ ਜਦੋਂ ਪਵਿੱਤਰ ਸਰੋਵਰ ਤੇ ਇਸ਼ਨਾਨ ਕਰ ਰਿਆਂ ਸਵੇਰੇ ਉਹਦਨ 5:30 ਦਾ ਟਾਈਮ ਹੀ ਤੇ ਅੱਖਾਂ ਮੇਰੀਆਂ ਨੂੰ ਬਹੁਤਾ ਦਿਖਦਾ ਨਹੀਂ ਸੀ ਤੇ ਸਾਹਮਣੇ ਆ ਜਿਹੜੇ ਨਿਸ਼ਾਨ ਸਾਹਿਬ ਦੇ ਫਰਰੇ ਆ ਸਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਦਾ ਤੇ ਸਹਿਬਜ਼ਾਦਾ ਫਤਿਹ ਸਿੰਘ ਦਾ ਇਹ ਮੈਨੂੰ ਧੁੰਦਲੇ ਧੁੰਦਲੇ ਅੱਖਾਂ ਮੇਰੀ ਨਿਗਾਹ ਉਦੋਂ ਖਰਾਬ ਹੀ ਝੂਲਦੇ ਨਜ਼ਰ ਆਉਣ ਉਧਰ ਆਸਾ ਕੀ ਵਾਰ ਦਾ ਕੀਰਤਨ ਹੋ ਰਿਹਾ ਸੀ ਗਾਉ ਬ੍ਰਾਹਮਣ ਕੌਕਰ ਲਾਭੋ ਗੋਬਰ ਤਰ ਨਾ ਜਾਈ ਧੋਤੀ ਟਿੱਕਾ ਤੈਂ ਜਪ ਮਾਲੀ ਧਾਨ ਮਲੇਸ਼ਾ ਖਾਈ ਮੇਰੇ ਮਨ ਤੇ ਖਿਆਲ ਆਇਆ ਹੀ ਮਨਾ ਇਹ ਉਹੀ ਧਰਤੀ ਆ ਜਿੱਥੇ ਉਸ ਵਕਤ ਦੇ ਇਸਲਾਮੀ ਰਾਜਵਾਲਿਆਂ ਨੇ ਸਾਹਿਬ ਜਾਦੀਆਂ ਨੂੰ ਸ਼ਹੀਦ ਕੀਤਾ ਔਰ ਕਿਸੇ ਵਕਤ ਉਹਨਾਂ ਨੇ ਮੰਨਿਆ ਹੋਊਗਾ ਵੀ ਗੱਲ ਮੁੱਕ ਗਈ ਪਰ ਅੱਜ ਉਸੇ ਧਰਤੀ ਤੇ ਗੁਰੂ ਨਾਨਕ ਪਾਤਸ਼ਾਹ ਦੇ ਵਾਕ ਗੂੰਜ ਰਹੇ ਆ ਜਿਹੜੇ ਉਸ ਵਕਤ ਦੀ ਗੁਲਾਮੀ ਨੂੰ ਪੇਸ਼ ਕਰਦੇ ਆ ਵੀ ਕਿਵੇਂ ਲੋਕ ਇੱਕ ਬੰਨੇ ਤੇ ਸਤਿਕਾਰ ਦਿੰਦੇ ਆ ਕੁਝ ਚੀਜ਼ਾਂ ਨੂੰ ਨਾਲ ਟੈਕਸ ਦਿੰਦੇ ਆ ਅੱਜ ਉਸ ਧਰਤੀ ਤੇ ਗੁਰੂ ਸਾਹਿਬ ਦੇ ਸਾਹਿਬਜ਼ਾਦੀਆਂ ਦੇ ਨਿਸ਼ਾਨ ਝੂਲਦੇ ਆ ਇਹ ਸਾਨੂੰ ਸਿੱਖਾ ਨੂੰ ਹਮੇਸ਼ਾ ਪ੍ਰੇਰਣਾ ਦਿੰਦੀ ਆ ਧਰਤੀ ਕੂੜ ਨੇ ਖੁੱਟਾ ਨਾਨਕਾ ਔੜਕ ਸੱਚ ਰਹੀ ਦੁਨੀਆ ਤੇ ਸੱਚ ਹੀ ਹਮੇਸ਼ਾ ਰਹਿਣਾ ਰਾਜ ਗੁਰੂ ਦਾ ਦਾ ਰਹਿਣਾ ਰਾਜ ਰੱਬ ਦਾ ਦਾ ਰਹਿਣਾ ਕੋਊ ਹਰ ਸਮਾਨ ਨਹੀਂ ਰਾਜਾ ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ ਇਹ ਗੁਰੂ ਨੇ ਆਖਿਆ ਤੋ ਇਸ ਧਰਤੀ ਨੂੰ ਮੇਰਾ ਰੂਮ ਰੂਮ ਸਮਰਪਤਾ ਮੈਂ ਅਰਦਾਸ ਕੀਤੀ ਆ ਗੁਰੂ ਕੇ ਸਹਿਬ ਜਾਦਿਆਂ ਦੇ ਅੱਗੇ ਕਿ ਪਾਤਸ਼ਾਹ ਪੰਥ ਨੂੰ ਚੜ੍ਹਦੀ ਕਲਾ ਦੇਣੀ ਪੰਥ ਦੀ ਇਕਤਾ ਤੇ ਇਤفاق ਤੇ ਨਾਲ ਦੀ ਨਾਲ ਪਾਤਸ਼ਾ ਅੱਜ ਤੋਂ ਸਾਨੂੰ ਸੇਵਾ ਲਈ ਆ ਪਾਤਸ਼ਾ ਨੇ ਆਵਾਜ਼ ਮਾਰ ਕੇ ਆਖਰੀ ਸਾਹ ਤੱਕ ਗੁਰੂ ਗ੍ਰੰਥ ਸਾਹਿਬ ਦੀ ਤੇ ਗੁਰੂ ਪੰਥ ਦੀ ਸੇਵਾ ਕਰਦੇ ਰਹੇ ਮੇਰਾ ਰੂਮ ਰੂਮ ਇਸ ਸਰਹੰਦ ਦੀ ਧਰਤੀ ਨੂੰ ਸਰਹੰਦ ਦੀਆਂ ਦੀਵਾਰਾਂ ਨੂੰ ਤੇ ਠੰਡੇ ਬੁਰਜ ਨੂੰ ਸਮਰਪਤਾ ਇਹ ਧਰਤੀ ਸਿੱਖਾਂ ਲਈ ਹਮੇਸ਼ਾ ਪ੍ਰੇਰਣਾ ਸਰੋਤ ਆ ਸਾਡੀਆਂ ਪੀੜ੍ਹੀਆਂ ਨੂੰ ਇਹ ਹਮੇਸ਼ਾ ਧਰਮ ਦੇ ਨਾਲ ਸੱਚ ਦੇ ਨਾਲ ਤੇ ਗੁਰੂ ਸਾਹਿਬ ਦੇ ਨਾਲ जोडਦੀ ਰਹੋਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੰਦਰ ਸਿੱਖਿਆ ਹਜ ਜਿਹੜਾ ਵਿਸ਼ਾ ਹੈ ਸਾਰੇ ਸਕੂਲਾਂ ਵਿੱਚ ਲੱਗੂ ਹੋਣਾ ਚਾਹੀਦਾ ਹੈ ਇਹਦੇ ਬਾਰੇ ਦੇਖੋ ਇਹ ਬੜੀ ਬਾਤ ਕਿਸਮਤੀ ਆ ਚੱਪੜੇ ਚਿੜੀ ਦਾ ਮੈਦਾਨ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ ਤੇ ਜੰਗ ਲੜੀ ਗਈ ਹੋਵੇ ਤੇ ਹਿੰਦੁਸਤਾਨ ਦੀ ਅਜੇ ਤਹ ਮੰਨੀ ਜਾਂਦੀ ਮੁਗਲਿਆ ਸਲਤਨਤ ਦੀ ਝੜ ਪੁੱਟੀ ਅਸੀਂ ਸਾਡੇ ਯੋਧਿਆ ਨੇ ਸਾਡੇ ਬਾਬਾ ਬੰਦਾ ਸਿੰਘ ਬਹਾਦਰ ਨੇ ਤੇ ਖਾਲਸਾ ਫੌਜ ਅੱਜ ਚੱਪੜ ਚਿੜੀ ਦਾ ਚੈਪਟਰ ਕਿਸੇ ਇਤਿਹਾਸ ਦੇ ਹਿੰਦੁਸਤਾਨ ਦੇ ਸਕੂਲ ਚ ਨਹੀਂ ਪੜਾਇਆ ਜਾਂਦਾ ਪਰ ਜਿਹੜੀਆਂ ਜੰਗਾਂ ਹਾਰੇ ਆ ਉਹ ਭਾਵੇਂ ਪਲਾਸੀ ਦੀ ਜੰਗ ਲੜਾਈ ਆ ਜਾਂ ਹੋਰ ਕੋਈ ਵੀ ਆ ਉਹ ਰਟੀਆਂ ਰਟੇਲ ਵਾਈਜ਼ ਆ ਰਹੇ ਤਾਂ ਜੇ ਹਿੰਦੁਸਤਾਨ ਚ ਚੜ੍ਹਦੀ ਕਲਾ ਪੈਦਾ ਕਰਨੀ ਦ੍ਰਿੜਤਾ ਪੈਦਾ ਕਰਨੀ ਆ ਚੱਪੜ ਚਿੜੀ ਪੜਾਉਣਾ ਪਊਗਾ ਤੇ ਸਰਹੰਦ ਦੀ ਦੀਵਾਰ ਪੜਾਉਣੀ ਪਊਗੀ ਮੈਂ ਸਕੂਲਾਂ ਵਾਲਿਆਂ ਨੂੰ ਵੀ ਆਖਦਾ ਕਿ ਛੱਡੋ ਪਰ ਕਿਸਿਆਂ ਨੂੰ ਉਹ ਝੰਡਾ ਕੀ ਦੱਸਣਾ ਜਿਹੜੀ ਝੰਡ ਦੇ ਥੱਲੇ ਝੂਠੇ ਆਸ਼ਕ ਮਰੇ ਜੇ ਝਾਂਡੀ ਪੜਾਉਣੀ ਆ ਤੇ ਨਨਕਾਣਾ ਸਾਹਿਬ ਦੀ ਝੰਡ ਪੜਾਓ ਜਿੱਥੇ ਆਪਣੇ ਗੁਰਦੁਆਰਿਆਂ ਤੇ ਗੁਰਤਾਮਾਲੀ ਭਾਈ ਲਖਮਣ ਸਿੰਘ ਧਾਰੋਵਾਲੀ ਵਰਗੇ ਜਿਉਂਦੇ ਝੰਡ ਦੇ ਨਾਲ ਸੜ ਗਏ ਤੇ ਸਾਨੂੰ ਦੱਸਿਆ ਕਿ ਆਪਣੇ ਗੁਰਦੁਆਰਿਆਂ ਤੇ ਗੁਰਤਾਮਾਲੀ ਅਸੀਂ ਕਿਸੇ ਵੀ ਹੱਦ ਤੱਕ ਜਾ ਸਕਦੇ ਆ ਪੰਥ ਦੇ ਆ ਪੰਥ ਦੇ ਰਹਿਣਗੇ